ਪਿਆਰ ਭਰੀ ਸਤਿ ਸ੍ਰੀ ਅਕਾਲ। ਉਨੱਤੀ ਤਰੀਕ ਤੇ ਬਾਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ, ਤੇ ਅਸੀਂ ਇਸ ਟਾਈਮ ਖੜੇ ਹਾਂ ਭਾਈ ਬੀਕਾਨੇਰ, ਜੋ ਕਿ ਇੱਥੋਂ ਬੀਕਾਨੇਰ ਤਾਂ ਬਾਜ਼ਾਰ ਤਾਂ ਜੇ ਦੇਖੀਏ ਸ਼ਹਿਰ ਤਾਂ ਪੰਜ ਕਿਲੋਮੀਟਰ ਹੈ, ਪਰ ਉਹ ਅਸੀਂ ਇਸ ਟਾਈਮ ਖੜੇ ਹਾਂ ਬੀਕਾਨੇਰ 'ਚ ਹੀ ਬਾਹਰ-ਬਾਹਰ। ਤੇ ਇੱਧਰ ਭਾਈ ਗੁਰਦੁਆਰਾ ਸਾਹਿਬ ਹੈ ਤੇ ਇੱਧਰ ਗੁਰਦੁਆਰਾ ਸਾਹਿਬ ਦੀਆਂ ਸਰਾਂ ਤਿਆਰ ਹੋ ਰਹੀਆਂ, ਤੁਸੀਂ ਦੇਖ ਸਕਦੇ ਹੋ। ਤੇ ਗੁਰਦੁਆਰਾ ਸਾਹਿਬ ਮਤਲਬ ਹੁਣੇ ਤਿਆਰ ਹੋਣ ਲੱਗਿਆ। ਉਧਰ ਜਿਹੜਾ ਜਿਹੜਾ ਕਮਰੇ ਨੇ, ਅਸੀਂ ਇੱਥੇ ਰਹੇ ਸੀ ਭਾਈ। ਇਹ ਛੋਟਾ ਜਿਹਾ ਹਜੇ ਤੱਕ ਗੁਰਦੁਆਰਾ ਹੈ, ਅੱਗੇ ਵੱਡਾ ਬਹੁਤ ਬਣ ਜਾਏਗਾ, ਤਿਆਰੀਆਂ ਚੱਲੀ ਜਾਂਦੀਆਂ। ਤੇ ਬਾਕੀ ਸਾਨੂੰ ਇੱਥੇ ਬਾਬਾ ਜੀ ਨੇ ਮਸ਼ੀਨ ਵੀ ਦਿੱਤੀ ਸੀ, ਅਸੀਂ ਕੱਪੜੇ ਧੋਲੇ ਤੇ ਮਤਲਬ ਜਿਹੜਾ ਕੁਛ ਧੋਣਾ ਸੀ ਧੋ ਲਿਆ, ਤੇ ਅਸੀਂ ਰੈਸਟ ਮਤਲਬ ਵਧੀਆ ਕੀਤੀ ਆਨੰਦ ਨਾਲ, ਕਿਉਂਕਿ ਨੀਂਦ ਬਹੁਤ ਆਈ ਸੀ, ਥੱਕੇ ਬਹੁਤ ਪਏ ਸੀ। ਤੇ ਅੱਜ ਆਪਾਂ ਅੱਗੇ ਸਫ਼ਰ ਸਟਾਰਟ ਕਰਨੀ ਚੱਲੇ ਆ ਤੇ ਦੇਖਦੇ ਆਂ ਬਈ ਕਿੱਥੋਂ ਤੱਕ ਪਹੁੰਚ ਸਕਦੇ ਆ। ਕੋਈ ਰੂਟ ਨਹੀਂ, ਕੋਈ ਹੋਰ ਨਹੀਂ, ਤੇ ਆਪਾਂ ਦੇਖਦੇ ਆਂ ਬਾਈ, ਆਜੋ। ਲੋ ਜੀ, ਇਹ ਜਿਹਾ ਮੌਸਮ ਬਣਦਾ ਸਵੇਰ ਸਵੇਰ ਦਾ। ਇੱਥੇ ਰੇਂਜ ਆਈ ਸੀ, ਇੱਥੇ ਦੋ ਮਿੰਟ ਖੜ ਗਏ ਤੇ ਹੁਣ ਅੱਗੇ ਰੇਂਜ ਵੀ ਘਟ ਗਈ। ਜਿੱਥੇ ਅਸੀਂ ਖੜਦੇ ਨੇ ਉੱਥੇ ਰੇਂਜ ਪਹਿਲਾਂ ਤਾਂ ਆਉਂਦੀ ਹੈ, ਫਿਰ ਘਟ ਜਾਂਦੀ ਆ। ਤੇ ਇਹ ਜਿਹਾ ਮਾਹੌਲ ਬਣਦਾ ਵੀ ਸਵੇਰ ਸਵੇਰ ਦਾ, ਖੁੱਲਾ ਡੁੱਲਾ, ਸੂਰਜ ਨਿਕਲਿਆ ਪਿਆ, ਬੱਦਲਾਂ ਵਿੱਚ ਲਿਸਕੋਰਾ ਮਾਰਦਾ ਹੋਇਆ। ਤੇ ਬਈ ਹੁਣ ਆਪਾਂ ਅੱਗੇ ਤੁਰਦੇ ਆ, ਚਾਲੇ ਪਾਉਣੇ ਆ। ਤੇ ਆਹ ਰੋਡ ਜਾਂਦੀ ਆ ਬਈ ਜੈਸਲਮੇਰ ਨੂੰ। ਤੇ ਬਾਕੀ ਇਹ ਜਿਹਾ ਝਾਕਾ ਬੰਦਾ ਸਵੇਰ ਸਵੇਰ ਦਾ। ਬਲੌਗ ਨਾਲ ਜੁੜੇ ਰਹੋ, ਖੂਬਸੂਰਤ ਖੂਬਸੂਰਤ ਗੱਲਾਂ ਸੁਣਾਵਾਂਗੇ ਤੇ ਖੂਬਸੂਰਤ ਰਾਜਸਥਾਨ ਦਿਖਾ। ਲੋ ਜੀ, ਸਾਨੂੰ ਰਸਤੇ 'ਚ ਸਾਵਰ ਲਾਲ ਜੀ ਟੱਕਰੇ ਨੇ ਟੋਲ ਪਲਾਜ਼ੇ ਤੇ ਇਹਨਾਂ ਦਾ ਕੰਮ ਆ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ।
राम राम जी।
ਹੋਰ ਠੀਕ ਹੋ ਜੀ? ਵਧੀਆ।
बढ़िया जी।
ਤੁਸੀਂ ਕਿੱਥੋਂ?
मैं थोड़ा भाषा समझ काना सर।
कहाँ कहाँ से हो आप? काना सर कितनी किलोमीटर है जहाँ से?
हाँ, काना सर आठ सौ छह किलोमीटर ही है।
अच्छा, पिंड गांव है, ठीक है जी।
हाँ, डाणी गांव।
आप काम करते हो? और काम दिखा दो आपका, ਉੱਥੇ ਨਾਲੇ ਥੋੜਾ ਜਿਹਾ ਦਿਖਾ दो। हाँ जी, हाँ ਦੱਸੋ। हाँ जी, ठीक है जी।
दुकान का काम है और थोड़ा कोई गाड़ी वाला है, कोई लेता है देता है, सामान देता है, कोई आ जा चाय पानी जी।
हाँ जी, हाँ जी, हाँ जी, ठीक ठीक। आप बड़े अच्छे लगते हैं क्योंकि हम राजस्थान से जो ਤੁਰੇ हैं, बड़ी बड़ी मूछों वाले आज पहली बार देखे हमने।
अरे मूछ री शौक
सची नहीं, सची सची गप नहीं मारता। ਤੇ ਰਾਤ ਸਾਨੂੰ ਟੱਕਰੇ नहीं असली राजस्थान तो अभी टक्कर लगे हैं जो अभी ये बीकानेर पास किया है।
मूछ रो ई जिकी आज है नी, ई रो कहीं है कि सिकरो आठे तो राखनी जरूरी है।
हाँ जी, हाँ जी, ठीक है जी, ठीक है, हाँ जी,
जिकी हिंदू हो गया तो बीने एक ये जरूरी है।
हाँ जी, ਸਹੀ ਆ, ਸਹੀ ਗੱਲ ਹੈ ਜੀ।
हाँ, और मूछ है नी, मूछ कटावे कौन कटावे के बाई
ਹਾਂ ਹਾਂ, ਠੀਕ ਹੈ,
लुगाई है नी, बीरे मूछ को वे नी, मर्द रे मूछ होसी।
ਠੀਕ ਹੈ। ਹਾਂ, ਮਰਦ ਕੇ ਮੂੰਹ ਸੇ। ਠੀਕ ਹੈ, ਗੱਲ ਸਹੀ ਹੈ ਤੁਹਾਡੀ।
हाँ,
ਤੇ ਭਾਈ ਇਹ ਕੰਮ ਕਾਰ ਬਾਈ ਜੀ ਕਰਦੇ ਨੇ ਇੱਥੇ, ਨਾਲ ਇਹਨਾਂ ਦਾ ਪਿੰਡ ਆ। ਗਾਉਂ ਕਾ ਕੀ ਨਾਮ ਹੈ? ਕਾਣਾ ਸਰ।
आना सर डाणी
ਨਾਲ ਇਧਰਲੀ ਸਾਈਡ ਗਾਉਂ ਸਰ, ਕਾਣਾ ਸਰ ਗਾਉਂ ਹੈ ਜੇ ਬਾਈ।
और डिपो, आर्मी डिपो साइड और यो।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਆਪਣੇ ਬਾਈ ਮਿੱਤਰ ਲਹਿਰੇ ਬੇਗੇ, ਇਹਨਾਂ ਦੀ ਡਿਊਟੀ ਆ ਟੋਲ ਪਲਾਜ਼ੇ ਤੇ। ਇੱਥੇ ਵੀ ਟੋਲ ਪਲਾਜ਼ੇ ਦੀ ਡਿਊਟੀ ਤੇ ਲਹਿਰੇ ਬੇਗੇ ਵੀ ਕਰਦੇ ਹੋ। ਨਮਸਤੇ ਭਾਈ ਜਾਨ, ਪੰਜਾਬੀ ਸਮਝ ਰਹੇ ਹੋ?
हाँ, नमस्ते भाई। बिल्कुल।
ਠੀਕ ਹੈ। ਤੇ ਤੁਸੀਂ ਕਿੱਥੋਂ?
मैं तो अनूपगढ़ से बरसाना अनूपगढ़ से, गंगानगर से जिले से हूँ।
ਅਨੂਪਗੜ੍ਹ ਸੇ, ਠੀਕ ਹੈ। ਉਹ ਬਾਈ, ਉਹ ਵੀ ਬਾਈ ਗੰਗਾਨਗਰ ਜਿਹੜਾ ਰਾਜਸਥਾਨ ਅਬੋਹਰ ਨਾਲ ਆ?
हाँ,
ਠੀਕ ਆ, ਫਿਰ ਤਾਂ ਪੰਜਾਬ 'ਚ ਹੀ ਹੋ ਗਿਆ, ਨੇੜੇ ਤੇੜੇ ਆ। ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਧੰਨਵਾਦ।
नेड़े हो। धन्यवाद।
ਕੀ ਕਈ ਦਿਨਾਂ ਬਾਅਦ ਬੀਕਾਨੇਰ ਟੱਪ ਕੇ ਤੇ ਅੱਜ ਸਾਨੂੰ ਮਿਲ ਗਿਆ ਆਪਦੇ ਭਰਾਵਾਂ ਦਾ ਪੰਜਾਬੀ ਢਾਬਾ। ਇੱਥੇ ਆਪਾਂ ਪ੍ਰਸਾਦਾ।
ਉੱਥੇ ਬੜੇ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂ, ਠੀਕ ਹੋ ਜੀ?
ਵਧੀਆ ਨਜ਼ਾਰੇ ਫੁੱਲ ਚੜ੍ਹਦੀ ਕਲਾ।
ਹੋਰ ਤੁਸੀਂ ਕਿੱਥੋਂ ਜੀ?
ਮੈਂ ਸਰਸਾ ਹਰਿਆਣਾ ਜੀ।
ਸਰਸਾ ਹਰਿਆਣਾ, ਠੀਕ ਹੈ ਜੀ। ਬਹੁਤ ਬਹੁਤ ਸ਼ੁਕਰੀਆ ਜੀ। ਤੇ ਆਪਣੇ ਪੰਜਾਬੀ ਢਾਬਾ ਅੱਜ ਸਾਨੂੰ ਕਈ ਦਿਨਾਂ ਬਾਅਦ ਮਿਲਿਆ।
ਮੈਨੂੰ ਆਪ ਬਹੁਤ ਦਿਨਾਂ ਦੇ, ਮੈਂ ਅਸੀਂ ਕੱਲ ਦੇ ਨਿਕਲੇ ਸੀ ਵੀ ਅੱਜ ਹੀ ਸਾਨੂੰ ਮਿਲਿਆ।
ਠੀਕ ਹੈ, ਤੁਸੀਂ ਟਰੱਕ ਚੱਲਦੇ?
ਨਾ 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 ਨਾ, ਸਾਡੇ ਕੋਲ ਗੱਡੀ ਤੇ ਬਾਬਾ ਮਸ਼ੀਨਾਂ ਦਾ ਠੀਕ ਕਰਨਾ।
ਠੀਕ ਹੈ, ਠੀਕ ਹੈ। ਹੋਰ ਠੀਕ ਹੋ ਜੀ?
ਆ ਵਧੀਆ ਭਾਈ, ਤੁਸੀਂ ਕਿੱਥੋਂ?
ਅਸੀਂ ਪੰਜਾਬ ਬਠਿੰਡਾ, ਜੈਸਲਮੇਰ।
ਠੰਡਾ ਰੂਟ ਤੇ ਜੈਸਲਮੇਰ ਜਾਣਾ?
ਹਾਂਜੀ, ਅਸੀਂ ਜੈਸਲਮੇਰ ਰਾਜਸਥਾਨ ਜਿਹੜਾ ਅਜਮੇਰ ਜੋਧਪੁਰ ਅਸੀਂ ਘੁੰਮਣ ਵਾਸਤੇ ਆਏ ਹਾਂ।
ਵੈਰੀ ਵੈਰੀ ਗੁੱਡ ਭਾਈ, ਚਲੋ ਬਹੁਤ ਵਧੀਆ ਭਾਈ, ਵਧੀਆ ਇੰਜੋਏ ਕਰੋ।
ਅਸੀਂ ਮਹੀਨਾ ਵਿਹਲੇ ਸੀ। ਹਾਂਜੀ, ਹੋਰ ਠੀਕ ਹੋ ਜੀ? ਹਾਂਜੀ, ਆ ਜਾ ਬਾਈ। ਬੀਕਾਨੇਰ ਦਾ ਹਵਾਈ ਅੱਡਾ ਵੀ ਆ ਕਾਫੀ ਵੱਡਾ, ਕਹਿੰਦੇ ਆਪਾਂ ਦੇਖਿਆ ਤਾਂ ਹੈ ਨਹੀਂ, ਪਰ ਜਹਾਜ਼ ਇਹ ਸੱਤਵਾਂ ਅੱਠਵਾਂ ਲੰਘ ਗਿਆ, ਸਾਨੂੰ ਪੰਜ ਮਿੰਟ ਹੋ ਗਏ ਖੜੇ ਨੂੰ। ਇਹ ਮੈਨੂੰ ਲੱਗਦਾ ਅੱਠਵਾਂ ਜਹਾਜ਼ ਹੋਊਗਾ। ਸਾਨੂੰ ਪਹਿਲਾਂ ਅਸੀਂ ਉੱਥੇ ਬੈਠੇ ਸੀ ਅੰਦਰ, ਜੇ ਖੜਕਾ ਬਾਹਲਾ ਹੋਇਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ, ਪਰ ਜਦੋਂ ਇਹ ਹੈਗਾ ਭਾਈ ਅੱਠਵਾਂ ਜਹਾਜ਼, ਫਿਰ ਪਤਾ ਲੱਗਦਾ ਹਵਾਈ ਅੱਡਾ। ਕਸ- Kashmir to Kanyakumari India is one. Kashmir ਸੇ ਕੰਨਿਆ ਕੁਮਾਰੀ ਤੱਕ भारत का एक है। कश्मीर से कन्याकुमारी तक भारत एक है, इसका मतलब ये है भाई। ਇਹ ਹਿਸਾਬ ਕਿਤਾਬ ਹੈ ਬਾਈ, ਇਹ ਜਿਹਾ ਮਾਹੌਲ ਬਣਦਾ। ਦੁਪਹਿਰ ਦਾ ਟਾਈਮ ਹੋ ਗਏ ਸਾਢੇ ਗਿਆਰਾਂ ਦਾ। ਬੈਪ ਰਹਿ ਗਿਆ ਇੱਕ ਸੌ ਪੰਜ ਤੇ ਜੈਸਲਮੇਰ ਰਹਿ ਗਿਆ ਤਿੰਨ ਸੌ ਤਿੰਨ। ਹਾਂ, ਤਿੰਨ ਦਿਨਾਂ ਚ ਲਾ ਦਾਂਗੇ ਭਾਈ ਪੂਰਾ, ਨਾ ਤਿੰਨ ਨਾ ਸਾਢੇ ਤਿੰਨ ਦਿਨਾਂ ਚ ਲਾ ਦਾਂਗੇ ਵੱਧ ਤੋਂ ਵੱਧ। ਅੱਜ ਤਰੀਕ ਹੋ ਗਈ ਉਨੱਤੀ, ਇਕੱਤੀ ਦਾ ਮਹੀਨਾ, ਇੱਕ ਦੇ ਤਰੀਕ ਤੱਕ ਤਾਂ ਪਹੁੰਚ ਹੀ ਜਾਵਾਂਗੇ। ਗਰਮੀ ਮਿੱਤਰੋ ਕਾਫੀ ਹੋ ਗਈ ਅੱਜ, ਵਾਹਵਾ ਹੋ ਗਈ ਮਤਲਬ। ਸੂਰਜ ਫਿਰਦਾ ਭਾਈ ਸਾਹਮਣੇ ਆ, ਜਾਗੜ ਜੀ ਲਾਉਣੇ ਆ ਤੇ ਇੱਧਰ ਸਾਨੂੰ ਬੋਤਾ ਮਿਲਿਆ। ਨਮਸਤੇ ਜੀ, ਰਾਮ ਰਾਮ। ਹੋ ਠੀਕ ਹੋ ਜੀ?
ਹੋਰ ਠੀਕ ਹੋ ਜੀ ਦੀ ਸਮਝ ਨਹੀਂ ਆਈ, ਨਮਸਤੇ ਤੇ ਰਾਮ ਰਾਮ ਦੀ ਭਾਈ ਸਮਝ ਆ ਗਈ। ਕਹਿੰਦਾ ਬੰਦਾ, ਕਹਿੰਦਾ ਮੈਂ ਵੀਡੀਓ ਬਣਾਉਣੀ ਆ, ਬਣਾ ਲਾ ਬਣਾ ਲਾ। ਇਧਰਲੇ ਪਾਸੇ ਭਾਈ ਹੋਟਲ ਤਿਆਰ ਹੋਈ ਜਾਂਦਾ। ਇਹ ਨਵਾਂ ਹੋਟਲ ਤਿਆਰ ਹੋਇਆ ਰਿਹਾ, ਇਹ ਟੈਂਪਰੇਰੀ ਬਣਾਇਆ। ਮੈਂ ਕਿਹਾ ਇਹ ਚਾਦਰਾਂ ਪਾਈਆਂ ਸੀ, ਮੈਨੂੰ ਆਏ ਸੀ ਗਰਮੀ 'ਚ ਬਾਹਲੀਆਂ ਤਪਦੇ। ਮੈਂ ਬਾਈ ਨੂੰ ਪੁੱਛਿਆ, ਬਾਈ ਕਹਿੰਦਾ ਟੈਂਪਰੇਰੀ 'ਚ ਬਣਾਇਆ। ਇੱਧਰ ਸਾਰਾ ਏਸੀ ਬਣਾਉਣਗੇ, ਇਹ ਕੁੱਲ ਚੀਜ਼ ਏਸੀ ਰਹਿਣ ਵਾਸਤੇ। ਕਹਿੰਦਾ ਤਿੰਨ ਚਾਰ ਮਹੀਨੇ 'ਚ ਤਿਆਰ ਕਰ ਦਾਂਗੇ। ਜਿਹੜਾ ਉਹ ਬਾਈ ਉੱਪਰ ਖੜਾ ਲੇਬਰ ਵਾਲਾ, ਉਹ ਮੈਂ ਲੇਬਰ ਪੁੱਛੀ ਕਿੰਨੀ ਆ, ਤੇ ਉਹ ਲੇਬਰ ਲੈਂਦੇ ਆ ਬਾਈ ਛੇ ਸੌ ਰੁਪਿਆ ਦਿਹਾੜੀ, ਤੇ ਮਿਸਤਰੀ ਦੀ ਹੈਗੀ ਆ ਲੇਬਰ ਹਜ਼ਾਰ ਰੁਪਿਆ। ਤੇ ਇਹ ਹਿਸਾਬ ਕਿਤਾਬ ਭਾਈ ਇੱਧਰ ਸਾਰਾ ਬਰੈਨੀ ਪਿਆ। ਮੈਂ ਇਹਨੂੰ ਪੁੱਛਿਆ ਜਿਹੜੀਆਂ ਜਗ੍ਹਾ ਇਹ ਇੱਥੋਂ ਦੇ ਤੁਹਾਡੇ ਪਿੰਡਾਂ ਦੇ ਬੰਦਿਆਂ ਦੀ? ਕਹਿੰਦਾ ਹਾਂ। ਮੈਂ ਕਿਹਾ ਇਹਦਾ ਹਿਸਾਬ ਦਾ ਕਿਵੇਂ ਹੁੰਦਾ, ਕਿਵੇਂ ਵੱਟ ਬੁੱਟ ਦਾ? ਆਪਣੇ ਤਾਂ ਹੁਣ ਪਤਾ ਹੁਣ ਵੱਟਾਂ ਹੁੰਦੀਆਂ ਬਈ ਆਹ ਜ਼ਮੀਨ ਇਹਦੀ ਆ, ਬਈ ਆਹ ਜ਼ਮੀਨ ਇਹਦੀ ਆ। ਮੈਂ ਕਿਹਾ ਇਹਦਾ ਕੀ ਪਤਾ ਲੱਗਦਾ ਉਹ ਜ਼ਮੀਨ ਕਿਹਦੀ ਆ ਤੇ ਉਹ ਅੱਗੇ ਕਿਹਦੀ ਆ? ਕਹਿੰਦਾ ਇਹ ਪਟਵਾਰੀ ਨੂੰ ਹੀ ਪਤਾ ਬਸ, ਜਾਂ ਪਟਵਾਰੀ ਨੂੰ ਪਤਾ ਬਈ, ਜਾਂ ਇੱਥੇ ਜ਼ਮੀਨਾਂ ਜਾਂ ਮਾਲਕ ਨੂੰ ਪਤਾ। ਕਿਉਂਕਿ ਗੱਲ ਆਇਆ ਹੁਣ ਇੱਥੇ ਖੁੱਲਾ ਡੁੱਲਾ ਪਿਆ, ਕੀ ਪਤਾ ਕਿਹਦੀ ਜ਼ਮੀਨ ਅੱਗੇ ਆ ਤੇ ਕਿਹਦੀ ਅੱਗੇ ਆ। ਐ ਹੁਣ ਇੱਥੇ ਕੀ ਪਤਾ ਲੱਗਦਾ। ਉਹ ਤਾਂ ਜਦੋਂ ਕੋਈ ਚੀਜ਼ ਬਣਦੀ ਆ, ਜਿਵੇਂ ਆ ਹੁਣ ਆਹ ਚੀਜ਼ ਬਣੀ ਜਾਂਦੀ ਆ, ਇਹ ਪਹਿਲਾਂ ਪਟਵਾਰੀ ਨੇ ਦੱਸਿਆ ਬਈ ਤੁਹਾਡਾ ਆਹ ਇੰਨਾ ਕੁ ਥਾਂ ਇੱਥੇ ਐ ਬਣਾਉਣਾ ਪੈਂਦਾ। ਤੇ ਚੈੱਕ ਕਰੋ। ਤੇ ਬਾਕੀ ਜਿਵੇਂ ਆਹ ਮੋਟਰਸਾਈਕਲ ਹੁਣ ਤਾਂ ਸਿਆਲ 'ਚ ਖੜੇ ਨੇ ਇੱਥੇ, ਜੇ ਆਹੀ ਗਰਮੀ 'ਚ ਜਿਵੇਂ ਜੂਨ ਜੁਲਾਈ 'ਚ ਇੱਥੇ ਮੋਟਰਸਾਈਕਲ ਖੜੇ ਹੋਣੇ ਚਾਹੀਦੇ ਆ। ਇਹ ਟਾਈਮ ਤਾਂ ਟੈਂਕੀਆਂ ਦੇ ਬਈ ਪਟਾਕੀ ਪੈ ਜਾਣੇ ਸੀ। ਤੇ ਗਰਮੀ ਤਾਂ ਹੁਣ ਕਿੰਨੀ ਆ, ਤੇ ਬਾਰ੍ਹਵਾਂ ਮਹੀਨਾ ਬਈ, ਇੰਨੇ ਸਿਆਲ 'ਚ ਆਪਣੇ ਤਾਂ ਪੰਜਾਬ 'ਚ ਠੰਡ ਅੱਗ ਠੰਡ ਲੱਗੀ ਜਾਂਦੀ ਆ, ਇੱਥੇ ਤਾਂ ਬਈ ਅੱਗ ਲੱਗ ਪਈ ਆ ਤੇ ਟੈਂਕੀਆਂ ਦੇ ਪਟਾਕੇ ਪੈ ਜਾਂਦੇ ਆ ਗਰਮੀਆਂ 'ਚ। ਆਪਣੇ ਮਿੱਤਰ ਜਿਨ੍ਹਾਂ ਨੇ ਚਾਹ ਬਣਾਈ ਸੀ, ਜਿਨ੍ਹਾਂ ਦੇ ਹੋਟਲ ਆ, ਉਹ ਆਪਣੇ ਸਾਈਕਲ ਦੇਖਣ ਲੱਗੇ। ਜੇ ਹੈ ਭਾਈ ਆਪ ਦੂਜੀ ਗਰਾਰੀ में है, ਦੂਜੇ ਗੇਅਰ 'ਚ, ਆਪ ਦੂਜੇ ਗੇਅਰ में ਹੈ। ਜੇ ਜੇ ਦੂਜੇ में ਹੈ, ਜੇ ਇੱਥੇ ਆਊ ਲਾਸਟ में ਛੋਟੀ ਗਰਾਰੀ में, ਫਿਰ ਹੋ ਜੂ ਸੱਤਵਾਂ ਗੇਅਰ। ਇਹ ਹਿਸਾਬ ਕਿਤਾਬ ਹੁੰਦਾ। ਜਿਵੇਂ ਹੁਣ ਚੜਾਈ ਤੇ ਚੜਾਊਂਗਾ, ਜਿਵੇਂ ਕੋਈ ਪੁਲ ਆ ਗਿਆ, ਫਿਰ ਤਾਂ ਮੈਂ ਪਹਿਲੇ ਗੇਅਰ ਚ ਲਾ ਲੈਣਾ, ਫਿਰ ਉਹੀ ਚੜ ਜਾਂਦਾ। ਜਦੋਂ ਹੁਣ ਜਿਵੇਂ ਪੱਧਰੀ ਸੜਕ ਹੈ ਪੂਰੀ, ਫਿਰ ਮੈਂ ਸੱਤਵੇਂ ਚ ਲਾ ਦੂੰਗਾ।
इसमें चैन अपने आप हाथ से डालना पड़ता है, गियर डालना पड़ता, अपना आप होता है।
ਹਾਂ, ਨਹੀਂ ਨਹੀਂ, ਇਹ ਇਹ ਨੱਪ ਦੂੰਗਾ, ਇਹ ਨੱਪ ਦੂੰਗਾ।
अच्छा, ये आप अपना आप होता।
ਆ ਪਤਾ ਨਹੀਂ ਕੀ ਚੀਜ਼ ਹੈ, ਬਾਕੀ ਦੇਖਦੇ ਆ। ਕਈ ਕਈ ਥਾਂ ਤੇ ਆਈ ਜਾਂਦੀ ਅੱਗੇ ਤੇ ਅੱਗੇ। ਜਿਹੜਾ ਰਸਤਾ ਜਾਂਦਾ ਇਹ ਕਲੈਤ ਨੂੰ ਜਾਂਦਾ, ਤੇ ਮਗਰ ਜੈਸਲਮੇਰ ਵਾਲੀ ਸਾਈਡ ਉਹ ਹੋਰ ਆ ਜਾਂਦਾ ਭਾਈ। ਇੱਥੋਂ ਬਾਅਦ ਦੋ ਕਿਲੋਮੀਟਰ ਹੀ ਹੈ ਗੁਰਦੁਆਰਾ ਸਾਹਿਬ।
ਅੱਗੇ ਢਾਲ ਹੀ ਢਾਲ ਹੈ, ਧਰਤੀ ਵੀ ਰੰਗ ਪਟਾਉਂਦੀ ਆ ਭਾਈ। ਪਹਿਲਾਂ ਜਦੋਂ ਅਸੀਂ ਸਟਾਰਟ ਕੀਤਾ ਸੀ, ਮਤਲਬ ਹਨੂਮਾਨਗੜ੍ਹ ਤੋਂ, ਉਧਰ ਕਣਕਾਂ ਆਈਆਂ ਗਈਆਂ, ਮੁੜ ਕੇ ਥੋੜੇ ਥੋੜੇ ਟਿੱਬੇ ਆਉਣ ਲੱਗੇ, ਉਹਨਾਂ ਦੇ ਕਣਕਾਂ ਬੀਜੀਆਂ ਗਈਆਂ, ਤੇ ਮੁੜ ਕੇ ਰੁੱਖੇ ਆਉਣ ਲੱਗੇ, ਤੇ ਹੁਣ ਬਾਈ ਹੋਰ ਹੀ ਡਲੇ ਜਿਹੇ ਆਉਣ ਲੱਗੇ। ਤੇ ਧਰਤੀ ਵੀ ਕਈ ਤਰ੍ਹਾਂ ਦੀ ਰੰਗ ਵਟਾਉਂਦੀ ਆ, ਪਰ ਸਾਈਕਲ ਤੇ ਚੀਜ਼ ਹੌਲੀ ਹੌਲੀ ਪਤਾ ਲੱਗਦੀ ਆ। ਗੱਡੀ ਤੇ ਤਾਂ ਐ ਹੋ ਜਾਂਦਾ ਆ, ਇਹ ਚੀਜ਼ ਆਉਣ ਲੱਗੀ ਡਲੇ ਜੀ। ਹੁਣ ਢਾਲ ਪੂਰੀ ਆਈ ਪਈ ਆ, ਮੈਨੂੰ ਐ ਲੱਗਦਾ ਕਾਰੂ ਤਾਹਾਂ ਵੀ ਚੜਦਾ ਹੋਊਗਾ, ਜ਼ੋਰ ਪਤਾ ਨਹੀਂ ਕਿੰਨਾ ਕੁ ਲੱਗੂ। ਇਹ ਦੇਖੋ ਭਾਈ, ਇਹ ਕੁਛ ਪੱਥਰ ਪੁੱਥਰ ਜਾਂਦਾ ਬਣਾਉਂਦੇ ਹੋਣਗੇ, ਜਾਂ ਇਹ ਤੋਂ ਮੈਨੂੰ ਤਾਂ ਲੱਗਦਾ ਪੱਥਰ ਪੁੱਥਰ ਹੀ ਪਾਉਂਦੇ ਹੋਣਗੇ ਵੱਧ ਤਾਂ। ਇਹ ਟਰੈਕਟਰ ਆਉਂਦਾ ਬਾਈ। ਇੱਧਰਲੀ ਕਿਸ ਸਾਈਡ ਕਾਲਜ ਕੁਝ ਬਣੀ ਜਾਂਦਾ, ਸਾਹਮਣੇ ਵੀ ਕੁਛ ਹੈ। ਇੱਧਰ ਹੈ ਕਈ ਕਲੈਤ ਪੰਜ ਕਿਲੋਮੀਟਰ ਰਹਿ ਗਿਆ। ਕੀ ਗੱਲ ਹੋ ਗਈ? ਕਾਦੀ
ਉਹ ਲੈ ਚਾਈ।
ਕਲੈਤ ਤਾਂ ਪਹੁੰਚ ਗਈ, ਬਸ ਫੋਟੋ ਕੀ ਖਿੱਚਣੀ ਹੈ। ਉਹ ਇੱਥੇ ਫੇਰ ਉਹੀ ਗੱਲਾਂ, ਉਹ ਇੱਧਰ ਸੂਰਜ ਚਾਚਾ ਮੂਹਰੇ ਖੜਾ, ਉਹ ਫੋਟੋ ਨਹੀਂ ਖਿੱਚਣ ਦਿੰਦਾ। ਸੱਚੀ ਜਦੋਂ ਸੂਰਜ ਤੇਰਾ ਚਾਚਾ ਲੁੱਕ ਗਿਆ ਨਾ, ਫਿਰ ਕਿੰਨੀ ਮਰਜ਼ੀ ਖਿੱਚ ਲਈ।
ਹੁਣ ਬਾਈ ਨਾ।
ਨੀ ਬਾਟ ਉਤਰ ਤਾਂ ਗਏ ਤੇ ਪੰਜ ਕਿਲੋਮੀਟਰ ਕੱਲ ਫੇਰ ਵਾਪਸ ਜਾਣਾ ਪਊਗਾ। ਜਦੋਂ ਕੱਲ ਚੜਾਈ ਚੜਾਂਗੇ ਫੇਰ ਪਤਾ ਲੱਗੂਗਾ। ਹੁਣ ਆ ਇੱਕ ਪੈਡਲ ਦਾ ਇੱਕ ਹੀ ਮਾਰਿਆ ਸੀ, ਸਾਈਕਲੋਂ ਹੀ ਟੁੱਟਦਾ ਗਿਆ। ਅੱਗੇ ਢਾਲ ਹੀ ਢਾਲ ਆ। ਤੇ ਕੱਲ ਨੂੰ ਭਾਈ ਜਦੋਂ ਪੰਜ ਕਿਲੋਮੀਟਰ ਫੇਰ ਚੜਾਂਗੇ ਫੇਰ ਪਤਾ ਲੱਗੂ। ਉਤਰਨਾ ਸੌਖਾ, ਚੜਨਾ ਔਖਾ ਬਾਈ। ਦੇਖੋ ਇੰਨੇ ਮਾੜੇ ਵਾਹਣ ਆ ਬਾਈ। ਤੇ ਆਪਾਂ ਘਰੇ ਆਪਣੇ ਭਰਤ ਪਾਈ ਹੋਈ ਆ, ਉੱਥੇ ਸਰੋਂ ਬੀਜਦੇ ਆ ਤੇ ਬੂਟਾ ਏਡਾ ਤਕੜਾ ਹੋ ਜਾਂਦਾ, ਗੱਲਾਂ ਹੀ ਛੱਡੋ। ਤੇ ਇੱਥੇ ਇੰਨੇ ਮਾੜੇ ਵਾਹਣ ਤੇ ਸਰੋਂ ਦਾ ਬੂਝਾ ਦੇਖੋ ਕਿੱਡਾ ਪਤਲਾ ਲੈ, ਸਰੋਂ ਆ ਕੋਈ ਆ ਪੁੱਛਣੀ ਹੋਵੇ। ਬਸ ਐਂ ਪੰਜਾਬ ਦਾ ਫਰਕ ਆ ਭਾਈ। ਪੰਜਾਬ ਦੇ ਵਾਹਣ ਹੈਗੇ ਤਕੜੇ ਤਕੜੇ, ਤੇ ਇੱਧਰ ਹੁਣ ਵਾਹਣ ਹੈਗੇ ਮਾੜੇ। ਤੇ ਆਹ ਸਰੋਂ ਹੀ ਚੈੱਕ ਕਰ ਦੋ ਤੁਸੀਂ, ਸਰੋਂ ਹੀ ਪਤਾ ਲੱਗ ਜਾਂਦਾ ਕਿੰਨੀ ਕੀ ਤਕੜੀ ਹੈ ਸਰੋਂ ਤੇ ਕੀ ਹਿਸਾਬ ਕਿਤਾਬ ਆ। ਸਾਗ ਦਾ ਲ- ਸਾਗ ਲੱਗਦਾ ਲੈ, ਇਹਦਾ ਬਣਾ ਲਓਗੇ ਕੋਈ ਸਾਗ? ਕੱਲੇ ਫੁੱਲ ਜੀ ਦਿੰਦੇ ਆ ਇਹਦੇ। ਇਹ ਹਿਸਾਬ ਕਿਤਾਬ ਹੁੰਦਾ ਭਾਈ। ਇਹ ਜੀ ਮਿੱਟੀ ਆ ਗਈ, ਬਰੀਕ ਬਰੀਕ ਡਲੀਆਂ ਹੀ ਆ ਭਾਈ। ਆਹ ਦੇਖੋ ਜਿਵੇਂ ਬਰੀਕ ਬਰੀਕ ਡਲੀਆਂ ਨਹੀਂ, ਉਹ ਚੀਜ਼ ਆ ਗਈ ਹੁਣ। ਪਹਿਲਾਂ ਤਾਂ ਕੱਲਾ ਰੇਤਾ ਹੀ ਰੇਤਾ ਸੀ, ਹੁਣ ਬਰੀਕ ਬਰੀਕ ਡਲੀਆਂ ਹੀ ਆ ਗਈਆਂ। ਜਿਵੇਂ ਆਹ ਦੇਖੋ ਖਰਚੋ, ਆਹ ਦੇਖੋ, ਇਹ ਹਿਸਾਬ ਕਿਤਾਬ ਆ ਗਿਆ। ਜਿਵੇਂ ਹੁਣ ਬ- ਬਜਰੀ ਵਾਲਾ ਹਨਾ, ਜਿਵੇਂ ਬਜਰੀ ਸਿੱਟੀ ਹੁੰਦੀ ਆ ਇੱਥੇ, ਇਹ ਹਿਸਾਬ ਕਿਤਾਬ ਆ ਬਾਈ। ਐਂ ਬਣਾਉਂਦਾ ਬਾਈ ਬੰਦਾ ਵੀਡੀਓ, ਕੱਢੀ ਬੈਠਾ ਨਾ ਚੱਬ, ਹਿੰਦੀ 'ਚ ਗੱਲਬਾਤ ਕਰਤਾ ਹੈ ਉਹ।
नहीं है, इसीलिए
ਆਇਆ ਬਾਈ, ਭੱਜਾ ਭੱਜਾ, ਬਲੌਗਿੰਗ ਬਾਅਦ ਚੋਂ ਕਰ ਲਈ।
चलते हैं भाई।
ਇਧਰਲੀ ਸਾਈਡ ਬਾਈ ਭੱਠਾ ਵਾ, ਇੱਟਾਂ ਉੱਟਾਂ ਬਣਦੀਆਂ। ਥੱਲੇ ਜੇ ਨੀਵਾਂ ਹੈ ਬਾਬਾ, ਇਹ ਵੀ ਆ ਗਿਆ। ਆਹ ਚੈੱਕ ਕਰੋ, ਇੱਟਾਂ ਦਿਖਾਈਏ ਤੁਹਾਨੂੰ, ਇੱਟ ਵੀ ਵੱਖਰੀ ਜੀ ਆ।
ਬਈ ਆ ਚਾਕਲੇਟ ਜਾ ਕੇ ਇੱਕ ਦੇ ਦਿਓ, ਇੱਕ ਜੀ, ਇੱਕ ਇੱਕ।
बाई चॉकलेट है तो अभी चॉकलेट दे दी और गिफ्ट दिया भाइयों ने, बहुत ही अच्छा लगा।
ਬਾਈ ਬਹੁਤ ਬਹੁਤ ਤੁਹਾਡਾ ਧੰਨਵਾਦ। ਇਹ ਕਲੈਤ ਦਾ ਬਾਜ਼ਾਰ ਆ ਬਾਈ। ਅੱਜ ਮਿੱਤਰੋ ਪਿਆਜ਼ ਕਚੌਰੀ ਟੇਸਟ ਕਰਕੇ ਦੇਖਦੇ ਆ। ਇਦਾਂ ਦੀ ਸ਼ਹਿਰ ਤੇ ਖੜੇ ਸੀ, ਟੇਸਟ ਕਰਨ ਵਾਸਤੇ ਆਏ ਸੀ। ਉੱਧਰ ਸਾਨੂੰ ਕਿਸੇ ਬੰਦੇ ਨੇ ਦੱਸਿਆ ਸੀ, ਕਹਿੰਦਾ ਆਹ ਟੇਸਟ ਕਰਕੇ ਆਏ। ਹੈਗੀ ਆ ਬਈ ਗੱਲਬਾਤ ਪਿਆਜ਼ ਕਚੌਰੀ ਚ ਬਹੁਤ ਸਵਾਦ ਆ। ਇਹ ਸਾਡੇ ਬੰਦੇ ਜਿੰਮੀ ਨੇ ਫੋਨ ਕੀਤਾ ਸੀ ਬਾਈ, ਉਹਦੇ ਸੀ ਸੂਰਤਗੜ੍ਹ ਸੀ। ਅਸੀਂ ਪਿਆਜ਼ ਕਚੌਰੀ ਤਾਂ ਖਾਧੀ ਨਹੀਂ, ਅਸੀਂ ਉਹ ਅਮ, ਪਤਾ ਨੀ ਪਾਣੀ ਵਾਲਾ ਸਮੋਸਾ ਸੀ ਉਹ ਖਾ ਲਿਆ ਸੀ। ਅਸੀਂ ਆਹ ਖਾਧੀ ਨਹੀਂ, ਇਹ ਅੱਜ ਖਾਧੀ ਆ। ਜਿੰਮੀ ਲੋ ਬਈ, ਤੇਰੀ ਇੱਛਾ ਆਪਾਂ ਪੂਰੀ ਕਰ ਲਈ, ਪਿਆਜ਼ ਕਚੌਰੀ ਖਾਧੀ ਆ, ਬਹੁਤ ਸਵਾਦ ਆ। ਗੇਟ ਖੋਲਣਾ ਪਊ ਵੱਡਾ, ਕਹਿੰਦੇ ਸੱਬਲ ਵੀ ਵੱਡੀ ਆ, ਦੇਖਦੇ ਆ ਖੁੱਲਦਾ ਕਿ ਨਹੀਂ। ਆਜੋ ਭਾਜੀ, ਆਜੋ ਭਾਜੀ, ਅੰਦਰ ਆਜੋ ਜੀ, ਇੱਥੇ ਬਾਹਰ ਤੇ ਨਾ ਖੜੋ ਭਾਜੀ। ਇਹ ਆਪਣਾ ਨੂੰ ਕਮਰਾ ਮਿਲ ਗਿਆ ਪੰਜ ਨੰਬਰ, ਇਹ ਕਮਰਾ ਮਿਲ ਗਿਆ, ਥੱਲੇ ਹੀ ਮਿਲ ਗਿਆ। ਤੇ ਇਹ ਗੁਰਦੁਆਰਾ ਸਾਹਿਬ ਹੈ ਗੁਰੂ ਨਾਨਕ ਗੁਰਦੁਆਰਾ ਸਾਹਿਬ, ਜੋ ਕਿ ਇੱਥੇ ਕਲਾਇਤ ਵਿੱਚ ਪੈਂਦਾ। ਤੇ ਇਧਰਲੀ ਸਾਈਡ ਨਿਸ਼ਾਨ ਸਾਹਿਬ ਤੁਹਾਨੂੰ ਦੀਂਹਦਾ ਹੋਣਾ ਬਾਈ, ਇਹ ਹੈ ਉਹ ਗੇਟ ਪਰਲੀ ਸਾਈਡ ਆ ਕਲਾਇਤ ਵਿੱਚ, ਇਹ ਬਾਜ਼ਾਰ ਦੇ ਵਿੱਚ ਆ ਗਿਆ। ਤੇ ਇਸੇ ਪਹਿਲੀ ਵਾਰ ਆਏ ਆ ਤੇ ਖੁੱਲਾ ਡੁੱਲਾ ਗੁਰਦੁਆਰਾ ਸਾਹਿਬ ਆ, ਬਹੁਤ ਖੁੱਲਾ ਗੁਰਦੁਆਰਾ ਸਾਹਿਬ ਆ। ਤੇ ਇਹ ਮੰਜ਼ਲੀਆਂ ਪੰਜ ਮੰਜ਼ਲਾਂ ਸਰਾਂ ਦੀਆਂ ਹਨ।
ਤੇ ਬਾਈ ਜੀ ਦੱਸੋ ਕੁਛ, ਬਾਜ਼ਾਰ ਕਿਹੋ ਜਿਹਾ ਲੱਗ ਰਿਹਾ ਤੁਹਾਨੂੰ, ਖਾਣਾ ਪੀਣਾ ਕਿਹੋ ਜਿਹਾ ਲੱਗ ਰਿਹਾ ਤੇ ਲੋਕ ਕਿਹੋ ਜਿਹੇ ਲੱਗ ਰਹੇ ਨੇ?
ਭਈਆ ਭਈਆ ਬਾਜ਼ਾਰ ਬਈ ਨਵੇਂ ਚਿਹਰੇ, ਨਵੇਂ ਲੋਕ, ਨਵੇਂ ਰਾਹ, ਨਵੇਂ ਅ, ਸਫਰਾਂ ਦੀਆਂ। ਤੇ ਬਾਈ ਅ, ਨਵੇਂ ਅਸੀਂ ਜਿਹੜਾ ਸ਼ਹਿਰ 'ਚ ਫਿਰਦੇ ਆ, ਕਿਉਂਕਿ ਨਵੀਆਂ ਚੀਜ਼ਾਂ ਖਾਣ ਨੂੰ ਮਿਲਦੀਆਂ।
ਹਾਂਜੀ ਹਾਂਜੀ
ਅਸੀਂ ਪਹਿਲਾਂ ਆਪਾਂ ਕੀ ਖਾ ਕੇ ਹਟੇ?
ਹਾਂਜੀ।
ਕਚੌਰੀ ਜੀ।
ਪਹਿਲਾਂ ਕਚੌਰੀ ਖਾ ਕੇ ਹਟੇ ਹਾਂ ਉਹ।
ਹਾਂ, ਪਹਿਲਾਂ ਅਸੀਂ ਕਚੌਰੀ ਖਾ ਕੇ ਦੇਖਿਆ ਤੇ ਉਹ ਜਦੋਂ ਬਣਾਈ ਬੰਦੇ ਨੇ, ਅਸੀਂ ਉਹਨੂੰ ਦੱਸਿਆ ਬਈ ਬਹੁਤ ਟੇਸਟੀ ਬਣੀ ਆ, ਉਹ ਬੰਦਾ ਹੱਸ ਕੇ ਸਾਨੂੰ ਦੋ ਗੱਲਾਂ ਹੋਰ ਸੁਣਾ ਗਿਆ।
ਹਾਂ ਹਾਂ
ਬਸ ਆਹੀ ਮੋਹ ਪਿਆਰ ਹੁੰਦਾ ਬਈ, ਮੋਹ ਪਿਆਰ ਵਧਾਓ ਲੋਕੋ, ਇੱਥੇ ਦੁਨੀਆ ਤੇ ਕੁਛ ਨਹੀਂ ਹੈਗਾ।
ਹਾਂ
ਤੇ ਜਿੰਨੇ ਤੁਸੀਂ ਬਾਹਰ ਅੰਦਰ ਜਾਓਗੇ, ਮੋਹ ਪਿਆਰ ਵਧਾਉਂਗੇ, ਆਹੀ ਬਸ ਹੌਸਲਾ ਹੋ ਜਾਂਦਾ।
ਹਾਂ
ਆਇਓ ਮਿੱਤਰੋ, ਤੁਹਾਨੂੰ ਗੋਲ ਗੱਪੇ ਖਵਾਈਏ, ਕਿਉਂਕਿ ਗੋਲ ਗੱਪੇ ਵੱਖਰੇ ਸ਼ਹਿਰ ਦੇ ਤੇ ਵੱਖਰੀ ਪਾਣੀ ਤੇ ਵੱਖਰੀ ਟੇਸਟ।
ਹਾਂ ਹੁਣ ਆਪਾਂ। <laughs>
ਆਇਆ।
No. Listen, y'all. These kids want to act up in school.